ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਇਲਾਕਿਆਂ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕੈਨੇਡਾ ਰਹਿੰਦੇ ਨੋਜਵਾਨ ਦੇ ਘਰ ਰਾਤ ਚੋਰਾਂ ਵੱਲੋਂ ਨਗਦੀ ਅਤੇ ਗਹਿਣੇ ਦੇ ਨਾਲ-ਨਾਲ ਘਰ ਦਾ ਸਮਾਨ ਵੀ ਚੋਰਾਂ ਵੱਲੋਂ ਚੋਰੀ ਕਰਕੇ ਫਰਾਰ ਹੋ ਗਏ ਹਨ ਅਤੇ ਜਾਂਦੇ ਜਾਂਦੇ ਸੀਸੀਟੀਵੀ ਕੈਮਰੇ ਤੱਕ ਤੋੜ ਗਏ ਹਨ, ਜਿਸ ਦੇ ਚਲਦੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ, ਕੈਨੇਡਾ ਰਹਿੰਦੇ ਸੁਖਵਿੰਦਰ ਸਿੰਘ ਉਰਫ ਅੰਗਰੇਜ਼ ਤੇ ਤਾਈ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਬਾਹਰ ਕੈਨੇਡਾ ਰਹਿੰਦਾ ਹੈ। ਰਾਤ ਚੋਰਾਂ ਵੱਲੋਂ ਗਹਿਣੇ, ਨਗਦੀ ਦੇ ਨਾਲ ਘਰ ਦੇ ਵਿੱਚ ਰੱਖਿਆ ਹੋਇਆ ਸਮਾਨ ਤੇ ਅਤੇ ਨਾਲ ਹੀ ਸੀਸੀਟੀਵੀ ਕੈਮਰੇ ਵੀ ਤੋੜ ਗਏ ਹਨ। ਕੁਝ ਅਣਪਛਾਤੇ ਲੋਕ ਕੈਮਰੇ ਵਿੱਚ ਕੈਦ ਹੋ ਗਏ ਹਨ ਤੇ ਰਾਤ ਜਦੋਂ ਪਿੰਡ ਵਾਲੇ ਇਕੱਠੇ ਹੋਏ ਤਾਂ ਚੋਰ ਮੌਕੇ ਤੇ ਫਰਾਰ ਹੋ ਜਾਂਦੇ ਨੇ। ਇਸ ਸੰਬੰਧਿਤ ਪੁਲਿਸ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਇੱਥੇ ਚੋਰਾਂ ਵੱਲੋਂ ਜੋ ਕਿ ਘਰ ਦੇ ਵਿੱਚ ਰੱਖੇ ਹੋਏ ਗਹਿਣੇ, ਨਗਦੀ ਤੇ ਨਾਲ ਨਾਲ ਘਰ ਦਾ ਸਮਾਨ ਵੀ ਚੋਰੀ ਕਰ ਲਿੱਤੀ ਗਈ, ਜਿਸ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਜਿਨ੍ਹਾਂ ਦੇ ਘਰ ਚੋਰੀ ਹੋਈ, ਕੀ ਲੱਗਦੇ
ਮੇਰੇ ਦਿਓਰ ਦਾ ਘਰ ਵਾ ਉਹ।
ਕੀ ਗੱਲ ਹੋਈ ਹੈ?
ਤੇ ਉਹ ਰਾਤ ਨੂੰ ਸਾਡੇ ਘਰ ਬੰਦੇ ਪੈ ਗਏ ਆ ਤੇ ਸਾਡੇ ਘਰ ਦਾ ਕਾਫੀ ਨੁਕਸਾਨ ਕਰਕੇ ਗਏ ਆ। ਬੜੀ ਚੋਰੀ, ਸਾਡੇ ਅਲਮਾਰੀਆਂ ਦੇ ਜਿੰਦਰੇ, ਸਾਡੀਆਂ ਪੇਟੀਆਂ ਦੇ ਜਿੰਦਰੇ, ਸਾਡੀਆਂ ਸਾਰਾ ਗਹਿਣਾ ਗੱਟਾ ਜੋ ਨਗਦੀ ਸਾਡੀ ਕੱਢ ਕੇ ਲੈ ਗਏ ਆ।
ਕਿੱਥੇ ਰਹਿੰਦੇ ਪਰਿਵਾਰ?
ਪਰਿਵਾਰ ਕੈਨੇਡਾ 'ਚ ਰਹਿੰਦੇ ਆ ਜੀ।
ਕਿੱਦਾਂ ਪਤਾ ਲੱਗਾ ਤੁਹਾਨੂੰ ਚੋਰੀ?
ਰਾਤ ਮੈਂ ਉੱਠੀ ਆ, ਇੱਧਰ ਕਮਰੇ 'ਚ ਮੈਂ ਸੁੱਤੀ ਆ ਤੇ ਜਦੋਂ ਮੈਂ ਰਾਤ ਦੇ ਮਤਲਬ 2 ਤੋਂ 2:30 ਵਜੇ ਦੇ ਵਿੱਚ ਵਿੱਚ ਜਦ ਮੈਂ ਉੱਠ ਕੇ ਬਾਥਰੂਮ ਚੱਲੀ ਆ ਬਾਹਰ, ਜਦੋਂ ਮੈਂ ਉਹ ਅੰਦਰ ਦਾ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਆਪਣਾ ਤੇ ਇੱਥੇ ਮੇਰੇ ਵਿਹੜੇ ਦੇ ਵਿੱਚ ਬੰਦੇ ਭੱਜ ਕੇ ਉਧਰ ਨੂੰ ਚਲ ਗਏ ਆ। ਜਦੋਂ ਉਹ ਭੱਜੇ ਆ ਤੇ ਮੈਂ ਆ ਬਾਹਰ ਵਾਲਾ ਦਰਵਾਜ਼ਾ ਨਹੀਂ ਖੋਲ੍ਹਿਆ ਡਰਦੀ ਨੇ ਵੀ ਮੈਂ ਇਹਨੂੰ ਕਿ ਮੇਰੇ 'ਤੇ ਨਾ ਹਮਲਾ ਕਰਨ ਉਹ। ਮੈਂ ਪਿੰਡ 'ਚ ਫੋਨ ਕੀਤਾ ਵਾ, ਸਾਡੇ ਭਰਾ ਆਏ ਆ ਪਿੰਡੋਂ, ਫਿਰ ਅਸੀਂ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ ਬਾਹਰ ਦਾ ਤੇ ਫਿਰ ਉੱਧਰੋਂ ਸਾਰੇ ਦਰਵਾਜ਼ੇ ਵੇਖੇ ਆ, ਸਾਰਾ ਉਹਨਾਂ ਨੇ ਚੌਰ ਚਪੱਟ ਕੀਤਾ ਪਿਆ ਸਮਾਨ ਸਾਡਾ ਸਾਰਾ। ਇਹ ਕੰਧਾਂ ਟੱਪ ਕੇ ਆ ਗਏ, ਸਾਡੇ ਘਰ ਐਂਟਰ ਹੋਏ ਆ। ਮੁੜ ਕੇ ਜਦੋਂ ਅੰਦਰੋਂ ਭੱਜੇ ਆ, ਫਿਰ ਬਾਹਰ ਪਿਛਲੇ ਬੰਨੇ ਦਰਵਾਜ਼ਾ ਉਹ ਖੋਲ੍ਹ ਕੇ ਅੰਦਰੋਂ ਫਿਰ ਪਿੱਛੋਂ ਦੀ ਨਿਕਲ ਗਏ ਆ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਹੁਣ ਵੀ ਜਦੋਂ ਬਾਹਰ ਉਹ ਜਿਨ੍ਹਾਂ ਦਾ ਸਮਾਨ ਸੀਗਾ ਉਹ ਹੁਣ ਪਾ ਦੇਣਗੇ, ਦੱਸਣਗੇ ਸਾਨੂੰ ਵੀ ਸਾਡਾ ਕੀ ਸਮਾਨ ਅੰਦਰ ਹੈਗਾ, ਕੀ ਨਹੀਂ ਹੈਗਾ, ਕਿੰਨਾ ਸਾਡਾ ਸਮਾਨ ਸੀ। ਸਾਨੂੰ ਇੰਨਾ ਪਤਾ ਵੀ ਉਹਨਾਂ ਦਾ ਕੁਛ ਗਹਿਣਾ ਸੀ ਤੇ ਕੁਛ ਉਹਨਾਂ ਦੀ ਨਗਦੀ ਵੀ ਪਈ ਸੀ ਘਰ। ਸਾਡੇ ਘਰ ਭਾਜੀ ਕਦੀ ਇਹ ਕੰਮ ਹੋਇਆ ਨਹੀਂ ਅੱਜ ਤੱਕ, ਪਹਿਲੀ ਵਾਰਦਾਤ ਆ, ਸਾਡੇ ਇੰਨੇ ਸਾਲ ਹੋ ਗਏ ਆ, ਕਦੀ ਸਾਡੇ ਘਰ 'ਚ ਚੋਰੀ ਨਹੀਂ ਹੋਈ। ਤੇ ਹੁਣ ਹਾਂਜੀ।
ਕੈਮਰੇ ਵੀ ਲੱਗੇ ਹੋਏ? ਕੈਮਰੇ ਵੀ ਲੱਗੇ ਇੱਥੇ?
ਕੈਮਰੇ ਵੀ ਲੱਗੇ, ਉੱਧਰ ਵੀ ਲੱਗੇ। ਉਹਨਾਂ ਨੇ ਆਣ ਕੇ ਪਹਿਲਾਂ LCD ਲਾਈ ਆ, ਕੈਮਰਿਆਂ ਦੇ ਵੀ ਕਨੈਕਸ਼ਨ ਕੱਟੇ ਉਹਨਾਂ ਨੇ ਪਿੱਛੋਂ। ਉੱਧਰ ਵੀ ਕੈਮਰੇ ਚੱਲਦੇ ਸੀਗੇ, ਉਹਨਾਂ ਨੇ ਕਨੈਕਸ਼ਨ ਕੱਟਤੇ ਆਉਂਦਿਆਂ ਨੇ ਪਹਿਲਾਂ ਕੈਮਰਿਆਂ ਦੇ। ਤੇ ਇਹ ਤਾਂ ਮੇਰੇ ਘਰ ਦੇ ਕੈਮਰੇ ਜਿਹੜੇ ਚੱਲਣ ਡਏ ਸੀਗੇ, ਜਿਹੜੇ ਇੱਧਰ ਸਾਡੀ ਨਿਗਰਾਨੀ 'ਤੇ ਖਲੋਤੇ ਸੀ ਬੰਦੇ ਵੀ ਇਹ ਕਮਰੇ 'ਚੋਂ ਨਿਕਲਣਗੇ ਤਾਂ ਪਤਾ ਲੱਗ ਜੂਗਾ ਸਾਨੂੰ, ਇੱਥੇ ਨੂੰ ਨੋਟ ਹੋ ਗਏ ਇਹ ਬੰਦੇ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਭਾਜੀ। ਅਸੀਂ ਇਕੱਲੇ ਰਹਿੰਦੇ ਹਾਂ, ਸਾਨੂੰ ਡੇਰੇ 'ਚ ਰਹਿਣਾ ਵਾ, ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਦਾ।
ਪਿੰਡ ਵਾ, ਪੈਰਾਲਾਈਜ਼ ਦੇ ਮਰੀਜ਼ ਆ। ਉਹ ਵੇਖੋ ਬੈਠੇ ਆ, ਮੇਰੇ ਨੌ ਪੁੱਤ ਵੀ ਬਾਹਰ ਰਹਿਣ ਡਏ ਆ ਤੇ ਮੇਰੇ ਦੇਰ ਵੀ ਉਹਦੇ ਵੀ ਬੱਚੇ ਬਾਹਰ ਰਹਿਣ ਡਏ ਆ। ਤੇ ਅਸੀਂ ਇੱਥੇ ਸਾਨੂੰ ਸੇਫਟੀ ਵਾ, ਸਾਨੂੰ ਕੋਈ ਨਾ ਕੋਈ ਇਨਸਾਫ ਚਾਹੀਦਾ ਹੁਣ ਇਸ ਚੀਜ਼ ਦਾ। ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਹੜਾ ਵੀ ਇਹ ਗੁਨਾਹਗਾਰ ਇਸ ਗੱਲ ਦਾ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਸਰਪੰਚ ਸਾਹਿਬ, ਇੱਥੇ ਜਿਹੜੀ ਚੋਰੀ ਹੋਈ ਹੈ, ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ?
ਇਹ ਘਟਨਾ ਜੀ ਅੱਜ ਸੁਖਵਿੰਦਰ ਸਿੰਘ ਉਰਫ ਅੰਗਰੇਜ਼ ਹੈ ਮੁੰਡਾ, ਜੋ ਕੈਨੇਡਾ ਰਹਿੰਦਾ ਆਪਣੀ ਫੈਮਿਲੀ ਸਮੇਤ। ਤਾਂ ਮੈਨੂੰ ਸਾਡੇ ਨਾਲ ਸਾਡੇ ਮੈਂਬਰ ਪੰਚਾਇਤ ਦੇ ਸਰ ਗੁਰਦੇਵ ਸਿੰਘ, ਉਹਨਾਂ ਦਾ ਮੈਨੂੰ 3 ਕੁ ਵਜੇ ਫੋਨ ਆਇਆ ਕਿ ਸਰਪੰਚ ਜੀ, ਇਸ ਤਰ੍ਹਾਂ ਜਿਹੜਾ ਵਾ ਉਹਨਾਂ ਦੇ ਅੰਗਰੇਜ਼ ਦੇ ਘਰੇ ਚੋਰੀ ਹੋ ਗਈ ਹੈ, ਤੇ ਮੈਨੂੰ ਮੈਸੇਜ ਜਿਹੜਾ ਉਹਦੀ ਮਤਲਬ ਤਾਈ ਨੇ ਦਿੱਤਾ। ਤੇ ਅਸੀਂ ਉਦੋਂ ਹੀ ਜਿਹੜੀ ਆਪਣੇ ਮਤਲਬ ਸਾਡੀ ਪੰਚਾਇਤ ਆ, ਉਦੋਂ ਹੀ ਹਰਕਤ 'ਚ ਆ ਕੇ ਅਸੀਂ ਸਾਰਾ ਜਿਹੜੇ ਕੈਮਰੇ ਕੁਮਰੇ ਸਾਰੇ ਖੰਗਾਲੇ ਆ। ਜਿਹੜੇ ਜਿਹੜੇ ਬੰਦੇ ਵੀ ਉਸ ਟਾਈਮ ਤੇ ਕੋਈ ਲੱਗਦੇ ਸਾਨੂੰ ਡਾਊਟਫੁੱਲ ਆ, ਉਹ ਸਾਰੇ ਲਿਆ ਕੇ ਅਸੀਂ ਇੱਥੇ ਦੇ ਦਿੱਤੇ ਇਹਨਾਂ ਦੇ ਆਪੇ ਤੁਹਾਨੂੰ ਜਿਹਤੇ ਵੀ ਡਾਊਟ ਆ, ਉਹਨੂੰ ਤੁਸੀਂ ਫੜਾ ਦਿਓ ਥਾਣੇ।
ਤੇ ਕਿੰਨਾ ਕੁ ਨੁਕਸਾਨ ਲੱਗਦਾ ਹੈ?
ਨੁਕਸਾਨ ਦਾ ਅਨੁਮਾਨ ਤੇ ਹੁਣ ਇਹ ਪਰਿਵਾਰ ਹੀ ਦੱਸ ਸਕਦਾ ਜੀ, ਪਰ ਕਾਫੀ ਦੱਸਦੇ ਵੀ ਨੁਕਸਾਨ ਹੋਇਆ ਇਹਨਾਂ ਦਾ ਤੇ ਬੜੀ ਮੰਦਭਾਗੀ, ਅੱਗੇ ਵੀ ਬੜੀਆਂ ਘਟਨਾਵਾਂ ਹੋਈਆਂ ਵਾ, ਜਦ ਕਿ ਅਜੇ ਤੱਕ ਕੋਈ ਬਹੁਤਾ ਸੂਹ ਸੁਰਾਗ ਨਾ ਲੱਭ ਕੇ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਮਿਲ ਸਕੀ। ਮੈਂ ਤੇ ਚਾਹੁੰਦਾ ਵੀ ਇਹਦੇ ਤੇ ਪੂਰੀ ਜਿਹੜੀ ਆ ਪ੍ਰਸ਼ਾਸਨ ਜਿਹੜਾ ਬਰੀਕੀ ਨਾਲ ਜਾਂਚ ਕਰੇ ਤੇ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਕਾਨੂੰਨੀ ਸਲਾਖਾਂ ਦੇ ਪਿੱਛੇ ਭੇਜੇ।
ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂ, ਉਹ ਇਹਨਾਂ ਦੇ ਮਤਲਬ ਜਿਹੜੇ ਅੰਗਰੇਜ਼ ਸਿੰਘ ਦੀ ਤਾਈ ਜੀ, ਉਹਨਾਂ ਨਾਲ ਕੈਮਰੇ ਸੀ, ਉਹਦੇ ਵਿੱਚ ਜਿਹੜੇ ਆ ਕੋਈ ਡਾਊਟਫੁੱਲ ਲੋਕ ਆ, ਉਹਨਾਂ ਨੂੰ ਪੁਲਿਸ ਨੇ ਹੁਣ ਅਰੈਸਟ ਵੀ ਕੀਤਾ ਤੇ ਉਹ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਤੱਥਾਂ ਦੇ ਸਾਹਮਣੇ ਪੇਸ਼ ਹੋ ਜਾਊਗਾ।
ਇੱਥੇ ਚੋਰੀ ਹੋਈ ਹੈ, ਕੀ ਗੱਲ ਹੋਈ ਹੈ?
ਇਹ ਇੱਥੇ ਜਿਹੜੀ ਚੋਰੀ ਹੋਈ ਆ, ਅਸੀਂ ਮੌਕੇ 'ਤੇ ਆਏ ਆ ਤੇ ਸਾਰਾ ਸਮਾਨ ਚੈੱਕ ਕੀਤਾ ਵਾ। ਪਹਿਲਾਂ ਉਹਨਾਂ ਨੇ ਕੈਮਰੇ ਤੋੜੇ ਆ। ਕੈਮਰੇ ਤੋੜਨ ਤੋਂ ਬਾਅਦ ਉਹਨਾਂ ਨੇ ਆਪਣਾ ਉਹ ਗੇਟ ਤੋੜਿਆ, ਜੰਦਰਾ ਤੋੜ ਕੇ ਅੰਦਰ ਗਏ ਆ। ਸਾਰਾ ਇਹਨਾਂ ਦਾ ਕਾਫੀ ਸਮਾਨ ਜਿਹੜਾ ਚੋਰੀ ਹੋਇਆ ਵਾ, ਉਹਦੀ ਸਾਰੀ ਡਿਟੇਲ ਜੋ ਵੀ ਦੇਣਗੇ, ਉਹਦੇ ਮੁਤਾਬਕ ਬੰਦੇ ਟਰੇਸ ਕਰਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬੰਦੇ ਬਾਹਰ ਰਹਿੰਦੇ ਆ?
ਬੰਦੇ ਮੋਹ ਦੱਸਣ ਡਿਆ ਵੀ ਜਿਹੜੇ ਚੋਰੀ ਹੋਈ ਤੇ ਲਾਗੇ ਚਾਗੇ ਦੇ ਬੰਦੇ ਹੋਣਗੇ ਪਿੰਡ ਦੇ ਹੀ।
ਨਹੀਂ ਨਹੀਂ, ਜਿਹੜੇ ਬੰਦੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਕਿੱਥੇ ਰਹਿੰਦੇ ਆ?
ਇਹ ਜਿਹੜੇ ਜਿਹੜੇ ਬੰਦੇ ਦੇ ਘਰ ਚੋਰੀ ਹੋਈ, ਇਹ ਬੰਦੇ ਜਿਹੜੇ ਕੈਨੇਡਾ ਰਹਿੰਦੇ ਸਾਰੇ ਫੈਮਿਲੀ, ਤੇ ਉਹਨਾਂ ਦੀ ਜਿਹੜੀ ਤਾਈ ਜੀ ਆ, ਉਹਨਾਂ ਦੱਸਿਆ, ਗੁਆਂਢ ਉਹਨਾਂ ਦੱਸਿਆ ਸਾਰਾ ਕੁਛ।
ਹੁਣ ਤੱਕ ਕੋਈ ਨੁਕਸਾਨ ਦਾ ਮਾਨਾ ਦਾ ਆਇਆ, ਨੁਕਸਾਨ ਕਿੰਨਾ ਹੋਇਆ ਪਤਾ ਲੱਗਿਆ?
ਨੁਕਸਾਨ ਇਹਨਾਂ ਦਾ ਕਾਫੀ ਹੋਇਆ ਜੀ। LED ਲੈ ਗਏ ਆ, ਨਾਲ ਸੋ ਗਹਿਣਾ ਗੁਣਾ ਵੀ ਦੱਸਦੇ ਲੈ ਗਏ ਆ, ਹੋਰ ਵੀ ਸਮਾਨ ਕਾਫੀ ਲੈ ਗਏ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਕਾਨੂੰਨੀ ਕਰਦੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।